ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਕਵਿਤਾ ਗੁਰੂ ਨਾਨਕ ਨੂੰ ਬਾਰੇ ਪੜ੍ਹਾਂਗੇ। ਇਸ ਕਵਿਤਾ ਵਿੱਚ ਕਵੀ ਨੇ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਕੇ ਲਿਖੀ ਹੈ ਅਤੇ ਇਸ ਵਿੱਚ 1947 ਵਿੱਚ ਪੰਜਾਬ ਵੰਡ ਸਮੇਂ ਹੋਏ ਫਿਰਕੂ ਘੱਲੂਘਾਰੇ ਤੇ ਅਧਰਮ ਦੀ ਪ੍ਰਧਾਨਤਾ ਦਾ ਬੜੇ ਦਰਦਨਾਕ ਸ਼ਬਦਾਂ ਵਿੱਚ ਜ਼ਿਕਰ ਕੀਤਾ ਹੈ। ਇਹਨਾਂ ਸਤਰਾਂ ਵਿੱਚ ਕਵੀ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਕੇ ਤਤਕਾਲੀਨ ਦੁੱਖ ਭਰੀ ਅਵਸਥਾ ਨੂੰ ਬਿਆਨ ਕਰਦਾ ਹੋਇਆ ਆਪਣੇ ਵਿਸ਼ੇ ਦੀ ਭੂਮਿਕਾ ਬੰਨ੍ਹਦਾ ਹੈ। ਆ ਬਾਬਾ ਤੇਰਾ ਵਤਨ ਹੈ ਵੀਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕਲਯੁਗ ਹੈ ਰਥ ਅਗਨ ਦਾ ਤੂੰ ਆਪ ਆਖਿਆ, ਮੁੜ ਕੂੜ ਓਸ ਰਥ ਦਾ ਰਥਵਾਨ ਹੋ ਗਿਆ। ਜੋ ਖਾਬ ਸੀ ਤੂੰ ਦੇਖਿਆ ਵੰਨ ਥੱਲੇ ਸੁੱਤਿਆਂ, ਸੋਹਣਾ ਉਹ ਤੇਰਾ ਖਾਬ ਪਰੇਸ਼ਾਨ ਹੋ ਗਿਆ। ਕਵੀ ਸੰਬੋਧਨ ਕਰਕੇ ਕਹਿੰਦਾ ਹੈ ਕਿ ਹੇ ਗੁਰੂ ਨਾਨਕ, ਤੂੰ ਆ ਕੇ ਦੇਖ ਤਾਂ ਤੇਰਾ ਦੇਸ਼ ਪੰਜਾਬ ਕਿਸ ਤਰ੍ਹਾਂ ਵੀਰਾਨ ਹੋ ਗਿਆ ਹੈ। ਇੱਥੇ ਰੱਬ ਦੇ ਘਰ ਅਰਥਾਤ ਮੰਦਰਾਂ ਮਸੀਤਾਂ ਦਾ ਰਾਖਾ ਅੱਜ ਫਿਰ ਸ਼ੈਤਾਨ ਬਣ ਗਿਆ। ਤੂੰ ਆਪ ਆਖਿਆ ਸੀ ਕਿ ਕਲਯੁਗ ਅਗਨ ਦਾ ਰਥ ਹੈ, ਅੱਜ ਇਸ ਅਗਨ ਦੇ ਰਥ ਦਾ ਰਥਵਾਨ ਝੂਠ ਬਣ ਗਿਆ ਹੈ, ਅਰਥਾਤ ਵਰਤਮਾਨ ਯੁੱਗ ਵਿੱਚ ਮੁੜ ਜਬਰ, ਜ਼ੁਲਮ ਤੇ ਝੂਠ ਪ੍ਰਧਾਨ ਹੋ ਗਿਆ ਹੈ। ਹੇ ਨਾਨਕ, ਜਿਹੜਾ ਸੁਪਨਾ ਵੰਨ ਹੇਠ ਦੇਖ ਕੇ ਤੂੰ ਹਿੰਦੂ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਸੀ ਸਮਝਿਆ, ਅੱਜ ਉਹ ਸੋਹਣਾ ਸੁਪਨਾ ਪਰੇਸ਼ਾਨ ਹੋ ਕੇ ਰਹਿ ਗਿਆ ਹੈ। ਉਹ ਮੱਚੇ ਤੇਰੇ ਦੇਸ਼ ਦੀ ਹਿੱਕ ਤੇ ਉਲੰਬੜੇ, ਪੰਜ ਪਾਣੀਆਂ ਦਾ ਪਾਣੀ ਵੀ ਹੈਰਾਨ ਹੋ ਗਿਆ। ਉਹ ਝੁੱਲੀਆਂ ਤੇਰੇ ਦੇਸ਼ ਤੇ ਮਾਰੂ ਹਨੇਰੀਆਂ, ਉੱਡ ਕੇ ਅਸਾਡਾ ਆਲ੍ਹਣਾ ਕੱਖ ਕਾਨ ਹੋ ਗਿਆ। ਜੁਗਾਂ ਦੀ ਸਾਂਝੀ ਸਭਿਅਤਾ ਪੈਰੀਂ ਲਿੱਤੜ ਗਈ, ਸਦੀਆਂ ਦੇ ਸਾਂਝੇ ਖੂਨ ਦਾ ਵੀ ਠਾਣ ਹੋ ਗਿਆ। ਹੇ ਗੁਰੂ ਨਾਨਕ, ਤੇਰੇ ਦੇਸ਼ ਪੰਜਾਬ ਦੀ ਹਿੱਕ ਤੇ ਫਿਰਕੂਪੁਣੇ ਦੇ ਉਹ ਭਾਂਬੜ ਬਾਲੇ ਗਏ, ਉਹਨਾਂ ਵਿੱਚ ਸੜਦਾ ਪੰਜਾਂ ਦਰਿਆਵਾਂ ਦਾ ਪਾਣੀ ਹੈਰਾਨ ਰਹਿ ਗਿਆ। ਤੇਰੇ ਪੰਜਾਬ ਉੱਪਰ ਫਿਰਕੂਪੁਣੇ ਤੇ ਹੈਵਾਨਗੀ ਦੀਆਂ ਮਾਰੂ ਹਨੇਰੀਆਂ ਝੁੱਲੀਆਂ ਹਨ। ਉਹਨਾਂ ਨਾਲ ਸਾਡਾ ਪੰਜਾਬ ਰੂਪ ਆਲ੍ਹਣਾ ਉੱਡ ਕੇ ਤੀਲੇ ਤੀਲੇ ਹੋ ਗਿਆ। ਅਸੀਂ ਬੇਸਹਾਰਾ ਹੋ ਕੇ ਰਹਿ ਗਏ ਹਾਂ। ਇਸ ਵਹਿਸ਼ੀ ਫਿਰਕੂਪੁਣੇ ਦੇ ਦੌਰ ਵਿੱਚ ਜੁਗਾਂ ਦੀ ਹਿੰਦੂਆਂ ਤੇ ਮੁਸਲਮਾਨਾਂ ਦੀ ਸਾਂਝੀ ਸਭਿਅਤਾ ਪੈਰਾਂ ਹੇਠ ਲਿਤਾੜੀ ਗਈ ਹੈ ਤੇ ਸਦੀਆਂ ਦੇ ਸਾਂਝੇ ਖੂਨ ਦਾ ਕੁਝ ਵੀ ਨਹੀਂ ਰਹਿ ਗਿਆ। ਅੱਜ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਹਨ। ਵੰਡ ਬੈਠੇ ਤੇਰੇ ਪੁੱਤ ਨੇ ਸਾਂਝੇ ਸਵਰਗ ਨੂੰ, ਵੰਡਿਆ ਸਵਰਗ ਨਰਕ ਦਾ ਸਮਿਆਨ ਹੋ ਗਿਆ। ਉਧਰ ਧਰਮ ਗ੍ਰੰਥਾਂ ਤੇ ਮੰਦਰਾਂ ਦਾ ਜਸ ਗਿਆ, ਇੱਧਰ ਮਸੀਤੋਂ ਬਾਹਰ ਹੈ ਕੁਰਾਨ ਹੋ ਗਿਆ। ਹਿੰਦਵਾਣੀਆਂ ਤੁਰਕਾਣੀਆਂ ਦੋਹਾਂ ਦੀ ਪੱਤ ਗਈ, ਬੁਰਕੇ ਸੰਦੂਰ ਦੋਹਾਂ ਦਾ ਅਪਮਾਨ ਹੋ ਗਿਆ।
ਹੇ ਨਾਨਕ, ਤੇਰੇ ਪੁੱਤਰ ਹਿੰਦੂ ਤੇ ਮੁਸਲਮਾਨ ਸਾਂਝੇ ਸਵਰਗ ਭਾਵ ਪੰਜਾਬ ਨੂੰ ਵੰਡ ਬੈਠੇ ਨੇ। ਇਸ ਵੰਡ ਨਾਲ ਇਹ ਸਵਰਗ ਨਰਕ ਬਣ ਕੇ ਰਹਿ ਗਿਆ। ਇੱਕ ਪਾਸਿਓਂ ਅਰਥਾਤ ਪੱਛਮੀ ਪੰਜਾਬ, ਪਾਕਿਸਤਾਨ ਵਿੱਚੋਂ ਧਰਮ ਗ੍ਰੰਥਾਂ ਤੇ ਮੰਦਰਾਂ ਦਾ ਜਸ ਖਤਮ ਹੋ ਗਿਆ। ਦੂਜੇ ਪਾਸਿਓਂ ਅਰਥਾਤ ਪੂਰਬੀ ਪੰਜਾਬ, ਭਾਰਤ ਦੀਆਂ ਮਸੀਤਾਂ ਵਿੱਚੋਂ ਕੁਰਾਨ ਬਾਹਰ ਕੱਢ ਦਿੱਤਾ ਗਿਆ। ਇਸ ਘੱਲੂਘਾਰੇ ਵਿੱਚ ਹਿੰਦੂ ਤੇ ਮੁਸਲਮਾਨ ਇਸਤਰੀ ਦੋਹਾਂ ਦੀ ਪੱਤ ਰੁਲੀ ਗਈ। ਬੁਰਕੇ ਤੇ ਸੰਦੂਰ ਦੋਹਾਂ ਦਾ ਅਪਮਾਨ ਹੋਇਆ। ਇੱਕ ਪਾਸੇ ਪਾਕ ਪਾਕੀ ਪਾਕਿਸਤਾਨ ਹੋ ਗਿਆ, ਇੱਕ ਪਾਸੇ ਹਿੰਦੂ ਹਿੰਦੀ ਹਿੰਦੁਸਤਾਨ ਹੋ ਗਿਆ। ਇੱਕ ਸੱਜੀ ਤੇਰੀ ਅੱਖ ਸੀ, ਇੱਕ ਖੱਬੀ ਤੇਰੀ ਅੱਖ, ਦੋਹਾਂ ਅੱਖਾਂ ਦਾ ਹਾਲ ਤੇ ਨੁਕਸਾਨ ਹੋ ਗਿਆ। ਕੁਝ ਐਸਾ ਕੁਫਰ ਤੋਲਿਆ ਈਮਾਨ ਵਾਲਿਆ ਕਿ ਕੁਫਰ ਤੋਂ ਵੀ ਹੌਲਾ ਹੈ ਈਮਾਨ ਹੋ ਗਿਆ। ਹੇ ਨਾਨਕ, ਪੰਜਾਬ ਦੀ ਵੰਡ ਹੋਣ ਨਾਲ ਇੱਕ ਪਾਸੇ ਅਖੌਤੀ ਪਵਿੱਤਰ ਪਾਕਿਸਤਾਨ ਬਣ ਗਿਆ, ਦੂਜੇ ਪਾਸੇ ਹਿੰਦੂਆਂ ਦਾ ਅਖੌਤੀ ਆਪਣਾ ਹਿੰਦੁਸਤਾਨ ਬਣ ਗਿਆ। ਹੇ ਗੁਰੂ ਨਾਨਕ, ਹਿੰਦੂ ਤੇ ਮੁਸਲਮਾਨ ਦੋਵੇਂ ਤੇਰੇ ਸੱਜੀ ਤੇ ਖੱਬੀ ਅੱਖ ਸਨ, ਪਰ ਇਸ ਸਮੇਂ ਫਿਰਕੂ ਹਨੇਰੀ ਦੀਆਂ ਵਿੱਚ ਤੇਰੀਆਂ ਇਹ ਦੋਹਾਂ ਅੱਖਾਂ ਦਾ ਨੁਕਸਾਨ ਹੋਇਆ ਹੈ। ਧਰਮ ਵਾਲਿਆਂ ਨੇ ਕੁਝ ਐਸਾ ਕੁਫਰ ਤੋਲਿਆ ਹੈ ਕਿ ਧਰਮ ਕੁਫਰ ਤੋਂ ਵੀ ਹੌਲਾ ਹੋ ਕੇ ਰਹਿ ਗਿਆ ਹੈ, ਅਰਥਾਤ ਲੋਕ ਧਰਮ ਦੀ ਥਾਂ ਅਧਰਮ ਨੂੰ ਤਰਜੀਹ ਦੇਣ ਲੱਗੇ ਹਨ। ਮੁੜ ਮੈਦੇ ਬਾਸਮਤੀਆਂ ਦਾ ਆਦਰ ਹੈ ਵਧਿਆ, ਮੁੜ ਕੋਧਰੇ ਦੀ ਰੋਟੀ ਦਾ ਅਪਮਾਨ ਹੋ ਗਿਆ। ਮੁੜ ਭਾਗੋਆਂ ਦੀ ਚਾਂਦਰੀ ਛਿੱਟੇ ਨੇ ਖੂਨ ਦੇ, ਮੁੜ ਲਾਲੂਆਂ ਦੇ ਖੂਨ ਦਾ ਨੁਚੜਾਨ ਹੋ ਗਿਆ। ਫਿਰ ਉੱਚਿਆਂ ਦੇ ਮਹਿਲਾਂ ਤੇ ਸੋਨਾ ਮੜ੍ਹੀ ਰਿਹਾ, ਫਿਰ ਨੀਵਿਆਂ ਦੀ ਕੁੱਲੀ ਦਾ ਵੀ ਵਾਹਨ ਹੋ ਗਿਆ। ਉਸ ਸੂਰ ਉਸ ਗਾਉ ਦਾ ਹੱਕ ਨਾਅਰਾ ਲਾਇਆ ਤੂੰ, ਇਹ ਹੱਕ ਪਰ ਨਿਹੱਕ ਤੋਂ ਕੁਰਬਾਨ ਹੋ ਗਿਆ। ਹੇ ਨਾਨਕ, ਇਸ ਯੁੱਗ ਵਿੱਚ ਮੁੜ ਕੇ ਮੈਦੇ ਤੇ ਬਾਸਮਤੀਆਂ ਦੇ ਪਕਵਾਨ ਬਣਾਉਣ ਵਾਲੇ ਅਮੀਰਾਂ ਦਾ ਆਦਰ ਵੱਧ ਗਿਆ ਤੇ ਕੋਧਰੇ ਦੀ ਰੋਟੀ ਭਾਵ ਗਰੀਬ ਕਿਰਤੀਆਂ ਦਾ ਅਪਮਾਨ ਵਧਿਆ। ਅੱਜ ਮਲਿਕ ਭਾਗੋ ਫਿਰ ਲੋਕਾਂ ਦਾ ਖੂਨ ਪੀ ਰਹੇ ਨੇ। ਉਹਨਾਂ ਦੀਆਂ ਚਾਦਰਾਂ ਉੱਪਰ ਖੂਨ ਦੇ ਛਿੱਟੇ ਸਾਫ਼ ਦਿਸ ਰਹੇ ਨੇ। ਅੱਜ ਅਮੀਰ ਲੋਕਾਂ ਦੇ ਮਹੱਲਾਂ ਉੱਪਰ ਤਾਂ ਸੋਨਾ ਚੜ੍ਹਾਇਆ ਜਾ ਰਿਹਾ ਹੈ, ਪਰ ਗਰੀਬਾਂ ਦੀ ਕੁੱਲੀ ਦਾ ਤੀਲਾ ਵੀ ਨਹੀਂ ਰਹਿਣ ਦਿੱਤਾ ਜਾ ਰਿਹਾ। ਅੱਜ ਭਾਈ ਲਾਲੋ ਦਾ ਖੂਨ ਮਲਿਕ ਭਾਗੋ ਜਿਹੇ ਅਮੀਰ ਫਿਰ ਪੀਣ ਲੱਗ ਪਏ ਹਨ। ਤੂੰ ਆਪ ਆਖਿਆ ਸੀ ਕਿ ਪਰਾਇਆ ਹੱਕ ਖਾਣਾ ਹਿੰਦੂ ਲਈ ਗਊ ਖਾਣ ਦੇ ਬਰਾਬਰ ਹੈ ਤੇ ਮੁਸਲਮਾਨਾਂ ਲਈ ਸੂਰ ਖਾਣ ਦੇ ਬਰਾਬਰ ਹੈ, ਪਰੰਤੂ ਅੱਜ ਹੱਕ ਨੂੰ ਨਾਹੱਕ ਉੱਤੇ ਕੁਰਬਾਨ ਕੀਤਾ ਜਾ ਰਿਹਾ ਹੈ। ਮਲਕ ਭਾਗੋ ਗਰੀਬਾਂ ਦਾ ਲਹੂ ਚੂਸ ਕੇ ਪਰਾਇਆ ਹੱਕ ਖਾਣ ਤੋਂ ਜ਼ਰਾ ਝਿਜਕ ਨਹੀਂ ਕਰਦੇ। ਹੇ ਨਾਨਕ, ਵਰਤਮਾਨ ਸਮੇਂ ਵਿੱਚ ਵੀ ਤੇਰੇ ਸਮੇਂ ਵਾਂਗ ਜ਼ਬਰ ਤੇ ਜ਼ੁਲਮ ਤੇ ਨਾਹੱਕ ਪ੍ਰਧਾਨ ਹੈ। ਇਸ ਵਿੱਚ ਵੀ ਤੇਰੀ ਕ੍ਰਾਂਤੀਕਾਰੀ ਸੁਧਾਰ ਲਹਿਰ ਦੀ ਲੋੜ ਹੈ। ਮੁੜ ਗਾਉਣੇ ਪਏ ਨੇ ਮੈਨੂੰ ਸੋਹਲੇ ਖੂਨ ਦੇ, ਪਾ ਪਾ ਕੇ ਘੁੰਗਰੂ ਰਤ ਦਾ ਰਤਲਾਨ ਹੋ ਗਿਆ। ਤੂੰ ਰੱਬ ਨੂੰ ਵੰਗਾਰਿਆ, ਤੈਨੂੰ ਵੰਗਾਰਾ ਮੈਂ ਆਇਆ ਨਾ ਤੈਂ ਕੀ ਦਰਦ ਇੰਨਾ ਘਾਣ ਹੋ ਗਿਆ। ਹੇ ਗੁਰੂ ਨਾਨਕ, ਤੂੰ ਆਪਣੇ ਜੀਵਨ ਕਾਲ ਵਿੱਚ ਬਾਬਰ ਦੀਆਂ ਫੌਜਾਂ ਦੁਆਰਾ ਕੀਤੀ ਲੁੱਟ, ਕਤਲੇਆਮ, ਇਸਤਰੀਆਂ ਦੀ ਬੇਪਤੀ ਨੂੰ ਵੇਖ ਕੇ ਉਸ ਦੇ ਵਿਰੁੱਧ ਆਵਾਜ਼ ਉਠਾਉਂਦਿਆਂ ਖੂਨ ਦੇ ਸੋਹਲੇ ਗਾਏ ਸਨ।
ਅੱਜ 1947 ਵਿੱਚ ਪੰਜਾਬ ਵਿੱਚ ਇੱਥੋਂ ਦੇ ਹਿੰਦੂ ਮੁਸਲਮਾਨ ਭਰਾਵਾਂ ਦੁਆਰਾ ਰਚਾਏ ਇਸ ਖੂਨੀ ਵਿਆਹ ਵਿੱਚ ਖੂਨ ਦਾ ਕੇਸਰ ਛਿੜਕੇ ਜਾਣ ਨਾਲ ਹਰ ਪਾਸੇ ਖੂਨ ਹੀ ਖੂਨ ਦਿਖਾਈ ਦੇ ਰਿਹਾ ਹੈ। ਹੇ ਨਾਨਕ, ਬਾਬਰ ਦੇ ਜ਼ੁਲਮ ਦੇਖ ਕੇ ਤਾਂ ਤੂੰ ਰੱਬ ਨੂੰ ਵੰਗਾਰਿਆ ਸੀ ਤੇ ਉਸ ਨੂੰ ਬੇਦਰਦ ਹੋਣ ਦਾ ਉਲਾਂਭਾ ਦਿੱਤਾ ਸੀ, ਪਰ ਅੱਜ ਮੈਂ ਤੈਨੂੰ ਤੇਰੇ ਰੱਬ ਨੂੰ ਵੰਗਾਰਨ ਲਈ ਵਰਤੇ ਸ਼ਬਦਾਂ ਰਾਹੀਂ ਤੈਨੂੰ ਉਲਾਂਭਾ ਦਿੰਦਾ ਹਾਂ ਕਿ ਆਪਣੀ ਧਰਤੀ ਪੰਜਾਬ ਉੱਤੇ ਇੰਨੇ ਬੰਦੇ ਕਤਲ ਹੋਣ ਤੋਂ ਵੀ ਤੈਨੂੰ ਰਤਾ ਦਰਦ ਨਹੀਂ ਆਇਆ। ਕੀ ਤੈਨੂੰ ਚਾਹੀਦਾ ਨਹੀਂ ਸੀ ਇਸ ਖੂਨੀ ਵਿਆਹ ਨੂੰ ਰੋਕਣ ਲਈ ਕੋਈ ਉਪਰਾਲਾ ਕਰਦਾ? ਕੇਂਦਰੀ ਭਾਵ, 1947 ਵਿੱਚ ਪੰਜਾਬ ਦੀ ਵੰਡ ਨਾਲ ਗੁਰੂ ਨਾਨਕ ਦਾ ਦੇਸ਼ ਪੰਜਾਬ ਵੀਰਾਨ ਹੋ ਗਿਆ। ਇਸ ਸਮੇਂ ਹੋਏ ਘੱਲੂਘਾਰੇ ਵਿੱਚ ਲੱਖਾਂ ਲੋਕ ਉਜੜੇ, ਧਰਮ ਦੀ ਬੇਅਦਬੀ ਤੇ ਇਸਤਰੀਆਂ ਦੀ ਬੇਪਤੀ ਕੀਤੀ ਗਈ। ਇਸ ਦੇ ਨਾਲ ਹੀ ਅਜੋਕੇ ਯੁੱਗ ਵਿੱਚ ਨਾਹੱਕ ਅਧਰਮ ਪ੍ਰਧਾਨ ਹੋ ਰਿਹਾ ਹੈ। ਅੱਜ ਇੱਥੇ ਮਨੁੱਖ ਦੇ ਮਨੁੱਖ ਦਾ ਦੁਸ਼ਮਣ ਬਣਨ ਕਰਕੇ ਧਰਤੀ ਉੱਪਰ ਖੂਨ ਹੀ ਖੂਨ ਦਿਖਾਈ ਦੇ ਰਿਹਾ ਹੈ। ਇਸ ਘੱਲੂਘਾਰੇ ਤੇ ਅਧਰਮ ਨੂੰ ਰੋਕਣ ਲਈ ਗੁਰੂ ਨਾਨਕ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਸੀ। ਧੰਨਵਾਦ।